ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਧੰਨਵਾਦ ਜੀ, ਤੇ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ, ਉਹ ਵੀ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜੋ ਹੈ ਤੁਹਾਨੂੰ ਮਿਲਦਾ ਰਹੇ। ਤੇ ਅੱਜ ਦਾ ਜੋ ਪਹਿਲਾ ਤਿੰਨ ਡਿਜ਼ਾਈਨ ਲੈ ਕੇ ਆਈ ਹਾਂ ਮੇਨ। ਪਹਿਲਾ ਜੋ ਡਿਜ਼ਾਈਨ ਹੈ, ਇਹ ਹੈਗਾ ਜੀ, ਤੁਹਾਨੂੰ ਮਿਲੇਗਾ ਉਪਾਡਾ ਸਿਲਕ ਦੇ ਵਿੱਚ। ਬਾਟਮ ਐਂਡ ਸਲਵਾਰ ਜੋ ਹੈ, ਸਲਵਾਰ ਐਂਡ ਕਮੀਜ਼ ਦੋਨੋਂ ਹੀ ਉਪਾਡਾ ਸਿਲਕ ਦੇ ਵਿੱਚ ਨੇ। ਟਿਸ਼ੂ ਦਾ ਜੋ ਵਰਕ ਹੈ, ਦੁਪੱਟਾ ਹੈ ਜੀ, ਤੇ ਇਹਨਾਂ ਦੇ ਉੱਪਰ ਜੋ ਆਰੀ ਦਾ ਵਰਕ ਕੀਤਾ ਗਿਆ ਹੋਇਆ ਤੇ ਸੂਟ ਦੀ ਰੇਂਜ ਜੋ ਹੈ ਥੋੜ੍ਹੀ ਅਪ ਹੈ। ਇਹ ਤੁਹਾਨੂੰ 3700 ਦੇ ਕਰੀਬ ਸੂਟ ਮਿਲ ਜਾਏਗਾ ਤੇ ਇਹਦੇ ਵਿੱਚ ਕਲਰ ਤੁਹਾਨੂੰ ਤਿੰਨ ਤੋਂ ਚਾਰ ਮਿਲਣਗੇ। ਨੈਕਸਟ ਜੋ ਡਿਜ਼ਾਈਨ ਹੈ, ਇਹ ਹੈਗਾ ਕਰੇਪ ਦੇ ਵਿੱਚ, ਪਿਓਰ ਨੈਚੁਰਲ ਕਰੇਪ ਹੈ ਜੀ। 5 ਮੀਟਰ ਆਲ ਓਵਰ ਸੂਟ ਰਹੇਗਾ ਐਂਡ ਦੁਪੱਟਾ ਇਹਦੇ ਨਾਲ ਚਿਨੌਨ ਦਾ ਹੈ ਜੀ। ਤੇ ਦੁਪੱਟੇ ਤੇ ਵੀ ਕੰਨੀਆਂ ਤੇ ਵਰਕ ਹੋਏਗਾ ਐਂਡ ਹੱਥ ਦੀ ਕਢਾਈ ਹੈ ਤਿੰਨਾਂ ਸੂਟਾਂ ਤੇ। ਤੇ ਇਹਦੇ ਜੋ ਘੇਰੇ ਤੇ ਵਰਕ ਰਹੇਗਾ ਸ਼ਰਟ ਤੇ, ਐਂਡ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲਣਗੇ ਐਂਡ ਡਿਜ਼ਾਈਨ ਵੀ ਤਿੰਨ ਤੋਂ ਚਾਰ ਮਿਲ ਜਾਣਗੇ। ਤੇ ਕਢਾਈ ਸਾਰੀ ਹੀ ਹੱਥ ਦੀ ਕੀਤੀ ਗਈ ਹੈ ਐਂਡ ਕੰਮ ਜੋ ਹੈ ਆਰੀ ਦਾ ਹੈ ਤੇ ਸਾਰਾ ਬਹੁਤ ਵਧੀਆ ਡਿਜ਼ਾਈਨ ਹੈ। ਨੈਕਸਟ ਜੋ ਡਿਜ਼ਾਈਨ ਹੈ, ਇਹ ਵੀ ਤੁਹਾਨੂੰ ਜੀ ਬਨਾਰਸੀ ਸ਼ਰਟ ਤੇ ਮਿਲੇਗਾ। ਇੱਥੇ ਵੀ ਹੱਥ ਦੀ ਕਢਾਈ ਹੈ, ਘੇਰੇ ਤੇ ਕਢਾਈ ਕੀਤੀ ਹੋਈ ਹੈ, ਚੁੰਨੀ ਤੇ ਕਢਾਈ ਕੀਤੀ ਹੋਈ ਹੈ, ਟਿਸ਼ੂ ਦਾ ਦੁਪੱਟਾ ਹੈ ਜੀ ਇਹਦੇ ਨਾਲ। ਤੇ ਬਾਟਮ ਇਹਦੇ ਨਾਲ ਵੀ ਉਪਾਡਾ ਸਿਲਕ ਦੇ ਵਿੱਚ ਹੀ ਰਹੇਗੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲਣਗੇ ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਵੇ, ਤੁਸੀਂ ਆਪਣੀ ਚੋਇਸ ਅਕੋਰਡਿੰਗ ਲੈ ਕੇ ਸਿਲੈਕਟ ਕਰਕੇ ਸਾਨੂੰ ਫੋਟੋ ਲੈ ਕੇ ਭੇਜ ਸਕਦੇ ਹੋ। ਤੇ ਰੇਟ ਸਾਰਿਆਂ ਦਾ ਅਲੱਗ-ਅਲੱਗ ਹੈ ਜੀ ਤੇ ਆਰਡਰ ਕਰਨ ਦਾ ਪ੍ਰੋਸੈਸ ਸੇਮ ਹੈ। ਆਰਡਰ ਕਰਨ ਲਈ ਤੁਸੀਂ ਸਕਰੀਨਸ਼ਾਟ ਲੈ ਕੇ DM ਕਰ ਸਕਦੇ ਹੋ ਜਾਂ ਕਮੈਂਟ ਵੀ ਕਰ ਸਕਦੇ ਹੋ।